ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਮੁਫਲਿਸ ਖਾਂ ਅਤੇ ਉਸ ਦੀ ਸਾਰੀ ਫੌਜ ਨੂੰ ਪਾਰ ਬੁਲਾ ਦਿੱਤਾ ਤਾਂ ਸ਼ਾਹਜਹਾਨ ਨੂੰ ਆਪਣੀ ਸੱਤ ਹਜ਼ਾਰ ਫੌਜ ਦੀ ਤਬਾਹੀ ਅਤੇ ਸਿਪਾਹ ਸਲਾਰ ਮੁਫਲਿਸ ਖਾਂ ਦਾ ਮਰ ਜਾਣਾ ਸੁਣ ਕੇ ਬਾਦਸ਼ਾਹ ਨੂੰ ਚਿੰਤਾ ਲੱਗ ਗਈ ਕਿ ਇਸ ਤਰ੍ਹਾਂ ਸ਼ਕਤੀਸ਼ਾਲੀ ਹੋ ਕੇ ਕਿਸੇ ਦਿਨ ਗੁਰੂ ਜੀ ਕਿਤੇ ਦੇਸ਼ ਉੱਤੇ ਕਬਜ਼ਾ ਨਾ ਕਰ ਲੈਣ, ਇਸ ਦਾ ਹੁਣ ਹੀ ਕੋਈ ਪ੍ਰਬੰਧ ਕਰਨਾ ਚਾਹੀਦਾ ਹੈ। ਇਹ ਵਿਚਾਰ ਕਰਕੇ ਬਾਦਸ਼ਾਹ ਨੇ ਉਸ ਸਮੇਂ ਆਪਣੇ ਸਾਰੇ ਵਜ਼ੀਰਾਂ ਤੇ ਸਲਾਹਕਾਰਾਂ ਉਮਰਾਵਾਂ ਨੂੰ ਸੱਦ ਕੇ ਆਖਿਆ ਕਿ ਤੁਸਾਂ ਗੁਰੂ ਦੀ ਗੱਲ ਸੁਣ ਹੀ ਲਈ ਹੋਵੇਗੀ ਕਿ ਉਹਨਾਂ ਨੇ ਸਾਡੀ ਸਾਰੀ ਸੱਤ ਹਜ਼ਾਰ ਸੈਨਾ ਜਿਹੜੀ ਮੁਫਲਿਸ ਖਾਨ ਨਾਲ ਭੇਜੀ ਸੀ ਤਬਾਹ ਕਰ ਦਿੱਤੀ ਹੈ। ਹੁਣ ਇੱਕ ਤਕੜੀ ਸ਼ਸਤਰਬੰਦ ਫੌਜ ਲੈ ਕੇ ਜਾਵੋ ਅਤੇ ਗੁਰੂ ਜੀ ਨੂੰ ਫੜ ਕੇ ਲਿਆਓ ਜਾਂ ਉੱਥੇ ਹੀ ਯੁੱਧ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿਓ, ਉਹਨਾਂ ਨੂੰ ਬਾਦਸ਼ਾਹ ਨਾਲ ਝਗੜਾ ਕਰਨ ਦਾ ਪਤਾ ਲੱਗ ਜਾਵੇ। ਬਾਦਸ਼ਾਹ ਦੀ ਗੱਲ ਸੁਣ ਕੇ ਜਦ ਸਾਰਿਆਂ ਨੇ ਇਸ ਗੱਲ ਦੀ ਪ੍ਰੋੜਤਾ ਕਰ ਦਿੱਤੀ ਤਾਂ ਵਜੀਦ ਖਾਨ ਨੇ ਕਿਹਾ, ਬਾਦਸ਼ਾਹ ਸਲਾਮਤ, ਜਿਸ ਬਾਜ ਪਿੱਛੇ ਤੁਸਾਂ ਗੁਰੂ ਜੀ ਦੇ ਨਾਲ ਝਗੜਾ ਕੀਤਾ ਹੈ ਉਸ ਵਰਗੇ ਤੁਸੀਂ ਕਈ ਹਜ਼ਾਰਾਂ ਬਾਜ ਹੋਰ ਦੇਸ਼ਾਂ ਤੋਂ ਮੰਗਵਾ ਸਕਦੇ ਹੋ। ਇਸ ਮਾਮੂਲੀ ਗੱਲ ਪਿੱਛੇ ਗੁਰੂ ਨਾਨਕ ਦੀ ਗੱਦੀ ਨਾਲ ਝਗੜਾ ਨਹੀਂ ਵਧਾਉਣਾ ਚਾਹੀਦਾ। ਆਪ ਜੀ ਨੂੰ ਪਤਾ ਹੀ ਹੈ ਕਿ ਜਦ ਇਹਨਾਂ ਨੂੰ ਆਪ ਜੀ ਦੇ ਪਿਤਾ ਨੇ ਚੰਦੂ ਦੀ ਚੁੱਕਣਾ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਚਾਲੀ ਦਿਨਾਂ ਵਾਸਤੇ ਭੇਜ ਦਿੱਤਾ ਸੀ, ਫਿਰ ਜਦ ਚਾਲੀ ਦਿਨ ਬੀਤਣ ਉਪਰੰਤ ਗੁਰੂ ਜੀ ਨੂੰ ਛੱਡਿਆ ਗਿਆ ਤਾਂ ਰਾਤ ਸਮੇਂ ਦੋ ਸ਼ੇਰ ਬਾਦਸ਼ਾਹ ਦੀ ਛਾਤੀ ਉੱਤੇ ਚੜ੍ਹ ਜਾਂਦੇ ਹਨ। ਫਿਰ ਜਦ ਡਰ ਕਰਕੇ ਬਾਦਸ਼ਾਹ ਗੁਰੂ ਜੀ ਨੂੰ ਯਾਦ ਕਰਦਾ ਸੀ ਤਾਂ ਗੁਰੂ ਜੀ ਨੇ ਆਪਣੇ ਰੁਮਾਲੇ ਦੇ ਇਸ਼ਾਰੇ ਨਾਲ ਸ਼ੇਰਾਂ ਨੂੰ ਪਿੱਛੇ ਹਟਾ ਦਿੱਤਾ ਸੀ। ਇਹ ਅਜ਼ਮਤ ਵੇਖ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਸਦਵਾ ਲਿਆ। ਗੁਰੂ ਜੀ ਨੇ ਆਪਣੇ ਨਾਲ ਬਵੰਜਾ ਰਾਜਪੂਤ ਰਾਜੇ ਜਿਹੜੇ ਕਿਲ੍ਹੇ ਵਿੱਚ ਕੈਦ ਸਨ ਉਹ ਵੀ ਬੰਦ ਖਲਾਸ ਕਰਾ ਦਿੱਤੇ। ਬਾਦਸ਼ਾਹ ਨੇ ਚੰਦੂ ਦੀਵਾਨ ਨੂੰ, ਜਿਸ ਨੇ ਇਹਨਾਂ ਦੇ ਪਿਤਾ ਜੀ ਨੂੰ ਨਿਰਦੋਸ਼ ਹੀ ਸ਼ਹੀਦ ਕਰਵਾ ਦਿੱਤਾ ਸੀ, ਇਹਨਾਂ ਦੇ ਹਵਾਲੇ ਕਰ ਦਿੱਤਾ ਸੀ। ਪੀਰ ਮੀਆਂ ਮੀਰ ਜੀ ਪਾਸੋਂ ਵੀ ਆਪ ਗੁਰੂ ਜੀ ਦੀ ਮਹਿਮਾ ਸੁਣ ਚੁੱਕੇ ਹੋ, ਇਸ ਲਈ ਮੈਂ ਬੇਨਤੀ ਕਰਦਾ ਹਾਂ ਕਿ ਗੁਰੂ ਜੀ ਨਾਲ ਆਪ ਜੀ ਨੂੰ ਝਗੜਾ ਵਧਾਉਣਾ ਨਹੀਂ ਚਾਹੀਦਾ। ਕਿੰਚਤ ਬੇਗ ਨੇ ਕਿਹਾ, ਗੁਰੂ ਜੀ ਸੁਲ੍ਹਾਕੁਨ ਹਨ, ਮੁਲਕ ਵਿੱਚ ਫਤੂਰ ਨਹੀਂ ਪਾਉਣਾ ਚਾਹੁੰਦੇ। ਮੈਂ ਇਹ ਵੀ ਸੁਣਿਆ ਹੈ ਕਿ ਗੁਰੂ ਜੀ ਅੰਮ੍ਰਿਤਸਰ ਛੱਡ ਕੇ ਕਿਸੇ ਹੋਰ ਪਾਸੇ ਚਲੇ ਗਏ ਸਨ। ਬਾਦਸ਼ਾਹ ਨੇ ਕਿੰਚਤ ਬੇਗ ਤੋਂ ਸੁਣ ਕੇ ਕਿਹਾ, ਇਹ ਚੰਗੀ ਗੱਲ ਹੈ, ਜੇ ਉਹ ਅੰਮ੍ਰਿਤਸਰ ਤੋਂ ਚਲੇ ਗਏ ਹਨ ਤਾਂ ਫਿਰ ਕੋਈ ਹਰਜ ਨਹੀਂ ਹੈ। ਉਹਨਾਂ ਦਾ ਪਿੱਛਾ ਕਰਕੇ ਵਿਅਰਥ ਆਦਮੀ ਨਹੀਂ ਮਰਵਾਉਣੇ ਚਾਹੀਦੇ। ਇਸ ਤਰ੍ਹਾਂ ਬਾਦਸ਼ਾਹ ਸ਼ਾਹਜਹਾਨ ਨੇ ਮਾਮਲਾ ਖਤਮ ਕਰ ਦਿੱਤਾ।